ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੈਨਸ਼ਨ ਦੀ ਕਮਿਊਟੇਸ਼ਨ ਨੂੰ ਲੈ ਕੇ ਬਹੁਤ ਸਾਰੇ ਪੈਨਸ਼ਨਰ ਨੇ ਜਿਨ੍ਹਾਂ ਨੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿਖੇ ਆਪਣੀ ਪਟੀਸ਼ਨ ਦਾਇਰ ਕੀਤੀ ਸੀ, ਜਿਹੜੀ ਰਿਕਵਰੀ ਹੈ ਉਸ ਦਾ ਸਮਾਂ, ਉਸ ਦੇ ਸਮੇਂ ਸੀਮਾ ਨੂੰ ਘਟਾਇਆ ਜਾਵੇ। ਸੋ ਇਸ ਨੂੰ ਲੈ ਕੇ ਗੱਲਬਾਤ ਕਰਨ ਜਾ ਰਹੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਇਸ ਜੱਜਮੈਂਟ ਦੀ ਗੱਲ ਕਰੀਏ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਕਨੈਕਟਡ ਕੇਸ ਜਿਹੜੇ ਕਿ ਲਗਭਗ ਅੱਠ ਹਜ਼ਾਰ ਅੱਠ ਕੇਸ ਨੇ, ਜਿਨ੍ਹਾਂ ਦਾ ਫੈਸਲਾ ਮਾਨਯੋਗ ਕੋਰਟ ਨੇ ਕਰ ਦਿੱਤਾ ਹੈ ਤੇ ਸਾਰੀਆਂ ਜਿਹੜੀਆਂ ਪਟੀਸ਼ਨਾਂ ਨੇ, ਅੱਠ ਹਜ਼ਾਰ ਅੱਠ ਦੀਆਂ ਪਟੀਸ਼ਨਾਂ, ਉਸ ਨੂੰ ਡਿਸਮਿਸ ਕਰ ਦਿੱਤਾ ਹੈ। ਇਸ ਤੋਂ ਪਿੱਛੇ ਅਗਰ ਅਸੀਂ ਜਾਈਏ ਤਾਂ ਕਮਿਊਟੇਸ਼ਨ ਦਾ ਕੇਸ ਸੀ, ਜਿਹੜੇ ਕਿ ਰਿਟਾਇਰੀ ਕਰਮਚਾਰੀ ਨੇ, ਉਹਨਾਂ ਨੇ ਇਹ ਕਿਹਾ ਸੀ, ਇਹ ਪਟੀਸ਼ਨ ਦਾਇਰ ਕੀਤੀ ਸੀ ਕਿ ਅਸਲ ਦੇ ਵਿੱਚ ਜਿਹੜੀ ਕਮਿਊਟੇਸ਼ਨ ਦੀ ਅਮਾਊਂਟ ਹੈ, ਪੈਨਸ਼ਨ ਦਾ ਕੁਝ ਹਿੱਸਾ ਰਿਟਾਇਰਮੈਂਟ ਦੇ ਵਕਤ ਐਡਵਾਂਸ ਲੈ ਲਿਆ ਜਾਂਦਾ ਹੈ ਕਿਸੇ ਵੀ ਪੈਨਸ਼ਨਰ ਵੱਲੋਂ, ਫਿਰ ਉਹ ਜਿਹੜਾ ਹੈ ਆਉਣ ਵਾਲੇ ਪੰਦਰਾਂ ਸਾਲਾਂ ਦੌਰਾਨ ਇਸ ਤਰ੍ਹਾਂ ਜੋ ਕੱਟਿਆ ਜਾਂਦਾ ਹੈ, ਯਾਨੀ ਕਿ ਪੈਨਸ਼ਨਰ ਵੱਲੋਂ ਉਹ ਵਾਪਸ ਕੀਤਾ ਜਾਂਦਾ ਹੈ। ਇਸ ਨੂੰ ਲੈ ਕੇ ਜਿਹੜੀ ਪਟੀਸ਼ਨ ਫਾਈਲ ਕੀਤੀ ਗਈ ਸੀ ਕਿ ਜਿਹੜੀ ਕਟੌਤੀ ਹੈ ਉਹ ਲਗਭਗ ਬਾਰਾਂ ਸਾਲਾਂ ਦੌਰਾਨ ਜਾਂ ਫਿਰ ਦਸ ਸਾਲਾਂ ਦੌਰਾਨ ਹੋਣੀ ਚਾਹੀਦੀ ਹੈ। ਪੰਦਰਾਂ ਸਾਲ ਤੱਕ ਦੀ ਜੋ ਕਟੌਤੀ ਹੁੰਦੀ ਹੈ, ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਉਹ ਗਲਤ ਹੈ। ਸੋ ਇਸ ਪਟੀਸ਼ਨ ਦੇ ਫਾਈਨਲ ਆਰਡਰ ਤੋਂ, ਯਾਨੀ ਕਿ ਜਿਹੜਾ ਮਾਨਯੋਗ ਕੋਰਟ ਨੇ ਫੈਸਲਾ ਕੀਤਾ ਹੈ, ਉਸ ਤੋਂ ਪਹਿਲਾਂ ਸਟੇ ਆਰਡਰ ਵੀ ਮਾਨਯੋਗ ਕੋਰਟ ਵੱਲੋਂ ਲਗਾਇਆ ਗਿਆ ਸੀ, ਜਿੱਥੇ ਬਹੁਤ ਸਾਰੇ ਪਟੀਸ਼ਨਰ ਨੇ, ਪੈਨਸ਼ਨਰ ਨੇ, ਜਿਨ੍ਹਾਂ ਦੀ ਕਟੌਤੀ ਦਸ ਸਾਲ ਜਾਂ ਸਾਢੇ ਦਸ ਸਾਲ ਤੋਂ ਉੱਪਰ ਹੋ ਗਈ ਸੀ, ਉਹ ਕਟੌਤੀ ਨੂੰ ਬੰਦ ਕਰਨ ਦੇ ਹੁਕਮ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਸੀ, ਯਾਨੀ ਕਿ ਸਟੇ ਆਰਡਰ ਲਗਾ ਦਿੱਤੇ ਗਏ ਸੀ। ਪਰ ਕਿਉਂਕਿ ਹੁਣ ਮਾਨਯੋਗ ਕੋਰਟ ਵੱਲੋਂ ਇਹ ਜਿਹੜੀਆਂ ਪਟੀਸ਼ਨਾਂ ਨੇ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ, ਯਾਨੀ ਕਿ ਇਸ ਨੂੰ ਲੈ ਕੇ ਮਾਨਯੋਗ ਕੋਰਟ ਵੱਲੋਂ ਮੰਨਿਆ ਗਿਆ ਹੈ ਕਿ ਕੋਈ ਵੀ ਤਰਕ ਜਿਹੜਾ ਪਟੀਸ਼ਨਰ ਜਾਂ ਫਿਰ ਉਹਨਾਂ ਦੇ ਵਕੀਲ ਇਸ ਤਰ੍ਹਾਂ ਦਾ ਨਹੀਂ ਰੱਖ ਸਕੇ, ਜਿਸ ਨਾਲ ਇਹ ਕਾਰਨ ਸਮਝ ਆਵੇ ਕਿ ਪੰਦਰਾਂ ਸਾਲ ਦੀ ਜਿਹੜੀ ਕਟੌਤੀ ਸਰਕਾਰ ਵੱਲੋਂ ਕੀਤੀ ਜਾਂਦੀ ਹੈ ਉਹ ਗਲਤ ਹੈ। ਕਿਉਂਕਿ ਮਾਨਯੋਗ ਕੋਰਟ ਨੇ ਸਾਰੀਆਂ ਦਲੀਲਾਂ ਸੁਣੀਆਂ। ਮਾਨਯੋਗ ਕੋਰਟ ਨੇ ਇਸ ਫੈਸਲੇ ਦੇ ਵਿੱਚ ਇਹ ਦੱਸਿਆ ਕਿ ਜਦੋਂ ਕੋਈ ਕਰਮਚਾਰੀ ਰਿਟਾਇਰ ਹੁੰਦਾ ਹੈ ਤਾਂ ਉਸ ਵਕਤ ਉਸ ਕੋਲ ਆਪਸ਼ਨ ਹੁੰਦਾ ਹੈ ਕਿ ਉਹ ਆਪਣੀ ਪੈਨਸ਼ਨ ਨੂੰ ਕਮਿਊਟ ਕਰਵਾਉਣਾ ਚਾਹੁੰਦਾ ਹੈ ਜਾਂ ਨਹੀਂ। ਇਹ ਉਸ ਨੂੰ ਮਨ੍ਹਾ ਵੀ ਕਰ ਸਕਦਾ ਹੈ ਪੈਨਸ਼ਨਰ, ਉਸ ਦੀ ਆਪਣੀ ਮਰਜ਼ੀ ਹੁੰਦੀ ਹੈ। ਇਸ ਕਰਕੇ ਸਰਕਾਰ ਵੱਲੋਂ ਇਸ ਨੂੰ ਲੈ ਕੇ ਕੋਈ ਪ੍ਰੈਸ਼ਰ ਨਹੀਂ ਬਣਾਇਆ ਜਾਂਦਾ ਕਰਮਚਾਰੀ ਤੇ, ਆਪਣਾ ਡਿਸੀਜਨ ਹੁੰਦਾ ਹੈ ਉਸਦਾ, ਪੈਨਸ਼ਨ ਨੂੰ ਕਮਿਊਟੇਸ਼ਨ ਕਰਵਾਉਣਾ ਹੈ ਜਾਂ ਫਿਰ ਨਹੀਂ। ਇਸ ਨੂੰ ਲੈ ਕੇ ਇਹ ਕਹਿ ਸਕਦੇ ਹਾਂ, ਸਾਰੀ ਜਾਣਕਾਰੀ ਅਸੀਂ ਤੁਹਾਡੇ ਸਾਹਮਣੇ ਰੱਖੀ ਹੈ ਕਿ ਫਿਰ ਫੈਸਲੇ ਦੀ ਗੱਲ ਕਰੀਏ ਤਾਂ ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਇਹਨਾਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਜੇਕਰ ਕਿਸੇ ਰਿਟਾਇਰੀ ਦੀ ਅਚਨਚੇਤ ਮੌਤ ਹੋ ਜਾਂਦੀ ਹੈ ਰਿਟਾਇਰਮੈਂਟ ਤੋਂ ਬਾਅਦ, ਤਾਂ ਫਿਰ ਇੱਕ ਕਟੌਤੀ ਵੀ ਸਰਕਾਰ ਵੱਲੋਂ ਬੰਦ ਕਰ ਦਿੱਤੀ ਜਾਂਦੀ ਹੈ। ਸੋ ਬਹੁਤ ਸਾਰੇ ਰਿਸਕ ਨੇ, ਇਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ ਉਹ ਸਾਹਮਣੇ ਰੱਖੀਆਂ ਗਈਆਂ, ਦਲੀਲਾਂ ਜੋ ਪੇਸ਼ ਕੀਤੀਆਂ ਗਈਆਂ।
ਜੋ ਕਿ ਐਡਵੋਕੇਟ ਵੱਲੋਂ ਉਸ ਨੂੰ ਨਹੀਂ ਮੰਨਿਆ ਗਿਆ, ਕਿਉਂਕਿ ਉਹ ਦਲੀਲਾਂ ਨਾ ਮੰਨਣਯੋਗ ਨੇ। ਤੇ ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਸਮਾਂ ਹੈ ਉਸ ਨੂੰ ਪੰਦਰਾਂ ਸਾਲ ਹੀ ਰਹਿਣ ਦਿੱਤਾ ਜਾਵੇਗਾ, ਇਸ ਨੂੰ ਨਹੀਂ ਘਟਾਇਆ ਜਾਵੇਗਾ। ਤੇ ਜਿਨ੍ਹਾਂ ਪਟੀਸ਼ਨਰਾਂ ਨੂੰ ਇਹ ਇਜਾਜ਼ਤ ਦਿੱਤੀ ਗਈ ਸੀ ਕਿ ਉਹਨਾਂ ਦੀ ਜੋ ਕਟੌਤੀ ਹੈ ਉਹ ਦਸ ਸਾਲ ਜਾਂ ਸਾਢੇ ਦਸ ਸਾਲ ਦਾ ਸਮਾਂ ਹੋ ਗਿਆ ਸੀ, ਬੰਦ ਕਰ ਦਿੱਤੀ ਗਈ ਸੀ, ਉਹ ਕਟੌਤੀ ਦੁਬਾਰਾ ਕੀਤੀ ਜਾਵੇਗੀ। ਸਰਕਾਰ ਉਹਨਾਂ ਨੂੰ ਸਮਾਂ ਦੇਵੇਗੀ ਉਸ ਕਟੌਤੀ ਦਾ, ਇੱਕਦਮ ਸਾਰੀ ਕਟੌਤੀ ਜੋ ਉਹਨਾਂ ਨੇ ਜਮ੍ਹਾਂ ਕਰਵਾਉਣੇ ਹੈ ਪੈਸੇ ਉਹ ਨਹੀਂ ਹੋਣਗੇ, ਸਰਕਾਰ ਦੁਆਰਾ ਸਮਾਂ ਦਿੱਤਾ ਜਾਵੇਗਾ। ਤੇ ਭਵਿੱਖ ਦੇ ਵਿੱਚ ਇੱਕ ਕਮੇਟੀ ਬਣਾਈ ਜਾਵੇਗੀ ਜੋ ਇਸ ਨੂੰ ਲੈ ਕੇ ਗੱਲਬਾਤ ਕਰੇਗੀ, ਪੰਜਾਬ ਸਰਕਾਰ ਦੁਆਰਾ ਸੋਚ ਵਿਚਾਰ ਕਰੇਗੀ। ਇਹ ਸਾਰਾ ਫੈਸਲਾ ਪੰਜਾਬ ਸਰਕਾਰ ਦਾ ਹੋਵੇਗਾ, ਪੰਜਾਬ ਹਰਿਆਣਾ ਹਾਈਕੋਰਟ ਦਾ ਇਸ ਵਿੱਚ ਕੋਈ ਵੀ ਫੈਸਲਾ ਨਹੀਂ ਹੋਵੇਗਾ, ਕਿਉਂਕਿ ਇਹ ਜੋ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸੀ ਉਸ ਦਾ ਕੋਈ ਵੀ ਤਰਕ ਪੰਜਾਬ ਹਰਿਆਣਾ ਹਾਈਕੋਰਟ ਨੂੰ ਨਜ਼ਰ ਨਹੀਂ ਆਇਆ। ਸੋ ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।